ਭਾਜੀ, ਓਮ ਪ੍ਰਕਾਸ਼ ਨਾਂ ਜੇ, ਦਲੰਗੜਾ ਰੋਡ ਜੇ। ਭਾਈ, ਸਮੱਸਿਆ ਤੁਹਾਡੇ ਸਾਹਮਣੇ ਹੀ ਹੈ, ਜੋ ਹਾਲਾਤ ਜਾ ਰਹੇ ਨੇ, ਬਹੁਤ ਮਾੜੇ ਹਾਲਾਤ ਨੇ। ਕੋਈ ਬੱਚੇ ਸਕੂਲ ਦੇ ਆਉਂਦੇ ਨੇ, ਜਾਂਦੇ ਨੇ, ਪੈਰਾਂ ਦੇ ਚਿੱਕੜ ਤੱਕ, ਸਾਰੇ ਕੱਪੜੇ ਖਰਾਬ ਕਰਕੇ ਜਾਂਦੇ ਨੇ ਬੱਚੇ, ਛੋਟੇ ਛੋਟੇ ਬੱਚੇ ਵੀ।
ਪਾਣੀ ਹੈਗਾ ਵਾ, ਕਿੱਥੋਂ ਆ ਰਿਹਾ?
ਇਹ ਗਟਰ ਦਾ ਪਾਣੀ ਜੇ।
ਅੰਦਰ ਵੀ ਆ ਰਿਹਾ, ਜਿਹੜਾ ਟੂਟੀਆਂ ਦੇ ਵਿੱਚੋਂ ਪਾਣੀ ਆ ਰਿਹਾ, ਉਹ ਟੈਂਕੀ ਤੋਂ ਆ ਰਿਹਾ?
ਹਾਂਜੀ, ਟੈਂਕੀ ਤੋਂ ਆ ਰਿਹਾ, ਪਰ ਉਹਦੀ ਸਮੱਸਿਆ ਦਾ ਹੱਲ ਕੋਈ ਨਹੀਂ। ਟੂਟੀਆਂ ਨਾ ਬੰਦ ਹੁੰਦੀਆਂ ਨੇ, ਏਦਾਂ ਪਾਣੀ ਚੱਲਦਾ ਰਹਿੰਦਾ ਹੈ।
ਜਿਵੇਂ ਸਰਕਾਰ ਕਹਿੰਦੀ ਹੈ ਕਿ ਪਾਣੀ ਜਿਹੜਾ ਬਚਾਉਣਾ ਚਾਹੀਦਾ ਵਾ, ਪਰ ਇੱਥੇ ਪਾਣੀ ਵੇਸਟ ਹੋ ਰਿਹਾ ਵਾ।
ਇਹ ਵੀਰ ਜੀ, ਪਾਣੀ ਬਚਾ ਰਹੇ ਨੇ, ਪਾਣੀ ਦੀ ਬਰਬਾਦੀ ਹੋ ਰਹੀ ਹੈ।
ਕਿੰਨਾ ਕੁ ਪਾਣੀ ਬਰਬਾਦ ਹੁੰਦਾ?
ਤੁਹਾਡੇ ਸਾਹਮਣੇ ਦੇਖੋ ਹਾਲਾਤ ਕੀ ਆ ਰਹੇ ਆ। ਕੱਲ੍ਹ ਚਾਰ ਪੰਜ ਟੈਂਕੀ ਦਾ ਪਾਣੀ ਵੱਧ ਵੇਸਟ ਹੋ ਚੁੱਕਿਆ ਹੈ।
ਪੰਜ ਟੈਂਕੀ ਤੋਂ ਵੱਧ ਹੁੰਦਾ?
ਹਾਂਜੀ।
ਸ਼ਾਮ ਤੱਕ ਇੱਦਾਂ ਚੱਲਦਾ?
ਕਮ ਸੇ ਕਮ 2500 ਲੀਟਰ ਦੇ ਕਰੀਬ ਕਰੀਬ ਜਾ ਚੁੱਕਾ ਹੈ।
ਸਾਹਮਣੇ ਕੁੜੀਆਂ ਦਾ ਸਕੂਲ ਹੈਗਾ?
ਹਾਂਜੀ, ਇਹ ਕੰਨਿਆ ਸਕੂਲ ਹੈ ਸਰਕਾਰੀ।
ਕੀ ਸਮੱਸਿਆ ਆਉਂਦੀ ਬੱਚਿਆਂ ਨੂੰ, ਆਉਂਦੀ ਹੈ,
ਤੇ ਭਾਈ, ਤੁਹਾਡੇ ਸਾਹਮਣੇ ਸਮੱਸਿਆ ਇਹ ਹੈ ਕਿ ਪਾਣੀ ਦੇ ਸਾਡੇ ਚਿੱਕੜ ਦੇ ਹਾਲਾਤ ਡੁੱਬ ਕੇ ਜਾ ਰਹੇ ਨੇ, ਬਹੁਤ ਮਾੜੇ ਹਾਲਾਤ ਨੇ। ਮੰਗ ਸਾਰੇ ਇਹੀ ਹੈ ਕਿ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ, ਕੰਮ ਠੀਕ ਤਰੀਕੇ ਢੰਗ ਨਾਲ ਹੋਣਾ ਚਾਹੀਦਾ ਹੈ। ਹਾਂਜੀ ਸਰ, ਬੰਦ ਹੈ। ਇਹ ਕਮ ਸੇ ਕਮ 6 ਕੁ ਮਹੀਨੇ ਹੋ ਹੀ ਗਏ ਨੇ। ਇਹ ਪਾਣੀ ਵੇਸਟ ਹੀ ਹੋ ਰਿਹਾ, ਜਦੋਂ ਟੂਟੀ ਹੈ ਚੱਲ ਪੈਂਦੀ ਹੈ। ਹਾਂਜੀ, ਸਾਲ ਹੋ ਗਿਆ। ਹਫ਼ਤੇ ਦੇ ਦਿਨ, 25 ਦਿਨ, 24 ਦਿਨ ਟੂਟੀਆਂ ਪਾਣੀ ਵੇਸਟ ਦਾ ਚੱਲਦਾ ਰਿਹਾ।
ਮੇਰਾ ਨਾਮ ਬੱਬੀ ਆ ਜੀ।
ਰੋਡ ਕਿਹੜਾ ਹੈ?
ਇਹ ਪੁਰਾਣਾ ਅੱਡਾ ਜੀ, ਕੁੜੀਆਂ ਦੇ ਸਕੂਲ ਦੇ ਸਾਹਮਣੇ ਜੀ।
ਕੀ ਸਮੱਸਿਆ ਹੈ?
ਸਮੱਸਿਆ ਦੇਖੋ ਜੀ, ਫਲੱਸ਼ਾਂ ਬਣੀ ਦੀਆਂ, ਸਾਲ ਹੋਇਆ ਬੰਦ ਪਈਆਂ, ਲਾਕ ਲਾਏ ਆ, ਗੰਦ ਪਿਆ ਵਾ, ਸੀਵਰੇਜ ਭਰੇ ਦੇ ਆ, ਲੋਕੀ ਪਰੇਸ਼ਾਨ ਆ ਤੇ ਕੁੜੀਆਂ ਮੁੰਡੇ ਜਿਹੜੇ ਲੰਘਦੇ, ਕੁੜੀਆਂ ਸਕੂਲਾਂ ਦੀਆਂ, ਕਾਲਜਾਂ ਦੀਆਂ, ਉਹ ਵੇਖੋ ਕਿਸ ਤਰ੍ਹਾਂ ਚਿੱਕੜ ਹੋਏ ਦਾ। ਇਹ ਪ੍ਰਸ਼ਾਸਨ ਨੂੰ ਅਸੀਂ ਮੰਗ ਕਰ ਰਹੇ ਆ ਵੀ ਇਹ ਕੰਮ ਜਿਹੜਾ ਗਲਤ ਹੈ।
ਕਿੰਨੀ ਕੁ ਦੇਰ ਹੋ ਗਿਆ?
ਇਹ ਸਾਲ ਹੀ ਹੋ ਗਿਆ, ਇਹੋ ਕੁਝ ਹੋ ਰਿਹਾ।
ਇਹ ਜਿਹੜਾ ਪਾਣੀ ਕਾਹਦਾ ਆ ਰਿਹਾ?
ਗਟਰ ਦਾ ਆ ਰਿਹਾ, ਗਟਰ ਬੰਦ ਹੋਏ ਦੇ ਆ।
ਇਹ ਜਿਹੜਾ ਅੰਦਰ ਸਾਫ਼ ਪਾਣੀ ਵੀ ਆ ਰਿਹਾ ਪੀਣ?
ਨਹੀਂ, ਪੀਣ ਵਾਲਾ ਕੋਈ ਨਹੀਂ, ਗੰਦ ਹੈ ਜੀ, ਗੰਦਾ ਪਾਣੀ ਹੈ ਸਾਰਾ ਹੀ।
ਇਹ ਟੈਂਕੀ ਦਾ?
ਆ ਸਾਰਾ ਗੰਦਾ।